ਸਭ ਤੋਂ ਪਹਿਲਾਂ ਅਸੀਂ IGR Punjab website ਦੇ ਉੱਪਰ ਜਾ ਕੇ ਸਿਟੀਜ਼ਨ ਲੌਗਇਨ ਦੇ ਉੱਪਰ ਕਲਿੱਕ ਕਰਕੇ, ਆਪਣਾ ID password ਭਰ ਕੇ, ਕੈਪਚਾ ਕੋਡ ਭਰ ਕੇ ਜਿਹੜਾ ਸੈਂਡ 'ਤੇ ਕਲਿੱਕ ਕਰ ਦਾਂਗੇ, ਜਿਸ ਤੋਂ ਬਾਅਦ ਇੱਕ OTP ਸਾਡੇ ਜੋ ਰਜਿਸਟਰਡ ਮੋਬਾਈਲ ਨੰਬਰ ਹੋਵੇਗਾ ਇਸ ਸਾਈਟ ਦੇ ਨਾਲ, ਉਸ ਦੇ ਉੱਪਰ ਆਵੇਗਾ, ਠੀਕ ਹੈ। ਜਿਉਂ ਹੀ OTP ਤੁਹਾਡੇ ਕੋਲੇ ਆ ਜਾਵੇਗਾ, ਤੁਸੀਂ ਉਸ OTP ਨੂੰ ਜਿਹੜਾ ਹੇਠਾਂ ਜੋ ਤੁਸੀਂ ਬਾਕਸ ਬਣਿਆ ਦੇਖ ਰਹੇ ਹੋ ਐਂਟਰ OTP, ਇਸ ਦੇ ਵਿੱਚ ਫਿਲ ਕਰ ਦੇਵੋਗੇ। OTP fill ਕਰਨ ਤੋਂ ਬਾਅਦ ਤੁਸੀਂ ਲੌਗਇਨ ਦੇ ਉੱਪਰ ਕਲਿੱਕ ਕਰ ਦੇਣਾ ਹੈ। ਪਾਸਵਰਡ ਸੇਵ ਕਰਨਾ ਚਾਹੁੰਦੇ ਹੋ ਤਾਂ ਸੇਵ ਤੇ ਕਲਿੱਕ ਕਰ ਸਕਦੇ ਹੋ। ਇਸ ਤੋਂ ਬਾਅਦ ਡਾਕੂਮੈਂਟ ਐਂਟਰੀ ਦੇ ਵਿੱਚ ਜਾ ਕੇ ਡਾਕੂਮੈਂਟ ਐਂਟਰੀ, ਕਿਸੇ ਵੀ ਤਰ੍ਹਾਂ ਦਾ ਵਸੀਕਾ ਤੁਸੀਂ ਇਸ ਦੇ ਵਿੱਚ ਰਜਿਸਟ੍ਰੇਸ਼ਨ ਕਰਨੀ ਹੈ, ਉਸ ਦੇ ਲਈ ਕੀ ਕਰੋਗੇ? ਉੱਪਰ ਤੁਸੀਂ ਜੋ ਬਾਕਸ ਦੇਖ ਰਹੇ ਹੋ ਬਣਿਆ ਨਿਊ ਡਾਕੂਮੈਂਟ ਐਂਟਰੀ, ਠੀਕ ਹੈ। ਇਹ ਤੁਸੀਂ ਦੇਖ ਰਹੇ ਹੋ, ਬਹੁਤ ਸਾਰੀਆਂ ਐਂਟਰੀਆਂ ਪਹਿਲਾਂ ਹੋ ਚੁੱਕੀਆਂ ਨੇ ਵਸੀਕਿਆਂ ਦੀਆਂ। ਜੇਕਰ ਤੁਸੀਂ ਨਵੀਂ ਐਂਟਰੀ ਕਰਨਾ ਚਾਹੁੰਦੇ ਹੋ ਤਾਂ ਕੀ ਕਰੋਗੇ? ਨਿਊ ਡਾਕੂਮੈਂਟ ਐਂਟਰੀ ਦੇ ਉੱਪਰ ਜਿਹੜਾ ਕਲਿੱਕ ਕਰ ਦੇਵਾਂਗੇ। ਨਿਊ ਡਾਕੂਮੈਂਟ ਐਂਟਰੀ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲੇ ਜਿਹੜਾ ਇਸ ਤਰ੍ਹਾਂ ਦਾ ਇੰਟਰਫੇਸ ਨਜ਼ਰ ਆਵੇਗਾ। ਸਭ ਤੋਂ ਪਹਿਲਾਂ ਤੁਸੀਂ ਸਿਲੈਕਟ ਕਰੋਗੇ ਕਿਸ ਟਾਈਪ ਦੀ ਤੁਸੀਂ ਡੀਡ ਸਿਲੈਕਟ ਕਰਨਾ ਚਾਹੁੰਦੇ ਹੋ। ਮੈਂ ਸੇਲ ਡੀਡ ਇੱਥੇ ਰਜਿਸਟ੍ਰੇਸ਼ਨ ਕਰਨਾ ਚਾਹੁੰਦਾ ਹਾਂ। ਪੇਜ ਕਿੰਨੇ ਤੁਹਾਡੇ ਰਜਿਸਟਰੀ ਜੋ ਲਿਖੀ ਹੈ, ਠੀਕ ਹੈ, ਸਿਲੈਕਟ ਕਰ ਦੋਗੇ। ਤੁਹਾਡੇ ਐਡਵੋਕੇਟ ਨਾਮ ਕੀ ਹੈ, ਠੀਕ ਹੈ, ਜਿਸ ਦੇ ਨਾਂ ਤੇ ਇਹ ਵਸੀਕਾ ਦਰਜ ਕਰਵਾ ਰਿਹਾ ਜੋ, ਉਸ ਦਾ ਨਾਮ ਭਰੋਗੇ। ਹੇਠਾਂ ਤੁਸੀਂ ਪਰਪਸ ਦੇ ਵਿੱਚ ਅਦਰ ਕਰ ਸਕਦੇ ਹੋ ਤੇ ਡਿਸਟ੍ਰਿਕਟ ਚੁਣ ਲਓਗੇ, ਆਪਣੀ ਤਹਿਸੀਲ ਚੁਣ ਲਓਗੇ। ਉਸ ਤੋਂ ਬਾਅਦ ਆਪਣਾ ਪਿੰਡ ਸਿਲੈਕਟ ਕਰ ਲਓਗੇ, ਜਿਸ ਪਿੰਡ ਸ਼ਹਿਰ ਦਾ ਉਹ ਰਕਬਾ ਹੈ, ਠੀਕ ਹੈ। ਉਸ ਤੋਂ ਬਾਅਦ ਉਹ ਸਿਲੈਕਟ ਕਰਨਾ ਹੈ ਤੁਸੀਂ ਤੇ ਲਾਸਟ ਦੇ ਉੱਪਰ ਜਾ ਕੇ ਜਿਹੜਾ ਆਫਿਸ ਨੇਮ ਸਿਲੈਕਟ ਕਰਨਾ ਹੈ, ਠੀਕ ਹੈ। ਜੋ ਵੀ ਤੁਹਾਡਾ ਆਫਿਸ ਹੈ ਜਿੱਥੇ ਤੁਹਾਡੀ ਤੁਸੀਂ ਰਜਿਸਟਰੀ ਕਰਵਾ ਰਹੇ ਹੋ, ਉਹ ਐਂਡ ਦੇ ਉੱਪਰ ਜਿਹੜਾ ਸਿਲੈਕਟ ਕਰਨਾ ਹੈ। ਸੋ ਪਿੰਡ ਸਿਲੈਕਟ ਕਰਨ ਤੋਂ ਬਾਅਦ ਮੈਂ SRO select ਕਰ ਲਿਆ ਤੇ ਉਸ ਤੋਂ ਬਾਅਦ ਸੇਵ ਐਂਡ ਨੈਕਸਟ ਦੇ ਉੱਪਰ ਜਿਹੜਾ ਕਲਿੱਕ ਕਰ ਦੇਵਾਂਗਾ। ਇੱਕ ਵਾਰ ਸਾਰੀ ਡਿਟੇਲ ਜ਼ਰੂਰ ਚੈੱਕ ਕਰ ਲਿਓ ਕਿ ਜੋ ਜੋ ਤੁਸੀਂ ਭਰਿਆ ਹੈ ਉਹ ਸਹੀ ਹੈ ਜਾਂ ਗਲਤ ਹੈ। ਜੇਕਰ ਕੋਈ ਗਲਤੀ ਹੋ ਵੀ ਜਾਂਦੀ ਹੈ ਤਾਂ ਦੁਬਾਰਾ ਵੀ ਇਸ ਨੂੰ ਸਹੀ ਕੀਤਾ ਜਾ ਸਕਦਾ ਹੈ ਫਾਈਲ ਸਬਮਿਟ ਕਰਨ ਤੋਂ ਪਹਿਲਾਂ। ਇਸੇ ਤਰ੍ਹਾਂ ਹੀ ਜ਼ਿਲ੍ਹਾ ਤੇ ਲੈਂਡ ਟਾਈਪ, ਠੀਕ ਹੈ, ਤਹਿਸੀਲ ਕਿਹੜੀ ਹੈ, ਤੁਹਾਡਾ ਪਿੰਡ ਕਿਹੜਾ, ਫਿਰ ਤੋਂ ਇੱਕ ਵਾਰ ਫਿਲ ਕਰਨਾ ਹੈ। ਜਿੱਥੇ ਤੁਹਾਡੀ ਰਕਬਾ ਹੈ, ਠੀਕ ਹੈ, ਜਿੱਥੇ ਤੁਹਾਡੀ ਜ਼ਮੀਨ ਹੈ, ਇੱਥੇ ਆਪਾਂ ਉਹ ਫਿਲ ਕਰਨਾ ਹੈ। ਇਸੇ ਤਰ੍ਹਾਂ ਹੀ ਨਹਿਰੀ ਹੈ, agriculture ਲੈਂਡ ਹੈ, ਇੱਥੇ ਆਪਾਂ ਰੇਟ ਸਿਲੈਕਟ ਕਰ ਦਿੰਦੇ ਹਾਂ, ਠੀਕ ਹੈ। ਨਹਿਰੀ ਹੈ ਜਾਂ ਬਰਾਨੀ ਹੈ, ਉਹ ਤੁਹਾਡਾ ਆਪਣੇ ਏਰੀਆ ਮੁਤਾਬਕ ਚੱਕ ਲਵੇਗਾ ਉੱਥੇ ਕਿਸ ਟਾਈਪ ਦੀਆਂ ਜਿਹੜੀਆਂ ਜ਼ਮੀਨ ਪਾਈ ਜਾਂਦੀ ਹੈ। ਇੱਥੇ ਤੁਸੀਂ ਫਿਲ ਕਰ ਦੋਗੇ ਨਹਿਰੀ, agriculture ਲੈਂਡ ਹੈ ਤਾਂ ਨਹਿਰੀ ਦੇ ਉੱਪਰ ਕਲਿੱਕ ਕਰਕੇ ਤੁਹਾਡੇ ਕੋਲ ਇੱਕ ਬਾਕਸ ਖੁੱਲ੍ਹ ਜਾਵੇਗਾ ਹੇਠਾਂ, ਜਿਸ ਦੇ ਵਿੱਚ ਤੁਸੀਂ ਆਪਣੀ ਜੋ ਅਰਜ਼ੀ ਭਰਨੀ ਹੈ, ਕਿੰਨੇ ਕਨਾਲ ਮਰਲੇ ਤੁਸੀਂ ਰਜਿਸਟਰੀ ਕਰਵਾ ਰਹੇ ਹੋ, ਠੀਕ ਹੈ। ਇੱਥੇ ਤੁਸੀਂ ਦੇਖ ਰਹੇ ਹੋ ਹੈਕਟੇਅਰ ਦੇ ਵਿੱਚ, ਏਕੜ ਦੇ ਵਿੱਚ, ਕਨਾਲ ਦੇ ਵਿੱਚ, ਮਰਲਿਆਂ ਦੇ ਵਿੱਚ, ਜਿਹੜਾ ਆਪਣਾ ਸਕੁਏਅਰ ਦੇ ਵਿੱਚ, ਸਕੁਏਅਰ ਫੀਟ ਹੋ ਗਿਆ, ਠੀਕ ਹੈ, ਸਕੁਏਅਰ ਮੀਟਰ ਹੋ ਗਿਆ, ਜਿਸ ਟਾਈਪ ਦੀ ਤੁਹਾਡੀ ਉੱਥੇ ਰਜਿਸਟਰੀ ਹੋ ਰਹੀ ਹੈ, ਉੱਥੇ ਤੁਸੀਂ ਫਿਲ ਕਰ ਦਿਓ। ਮੈਂ ਇੱਥੇ ਕਨਾਲਾਂ ਵਿੱਚ ਕਰਾ ਰਿਹਾ ਤਾਂ ਇੱਥੇ ਮੈਂ 2 ਕਨਾਲ ਤੇ 4.5 ਮਰਲੇ, 4.5 ਮਰਲੇ ਦੀ ਰਜਿਸਟਰੀ ਕਰਵਾ ਰਿਹਾ, ਫਿਲ ਕਰ ਦਾਂਗਾ। ਉਸ ਤੋਂ ਬਾਅਦ ਹੇਠਾਂ ਤੁਸੀਂ ਆਪਣੇ ਏਰੀਆ ਦਾ ਪਿੰਨ ਕੋਡ ਭਰ ਦੋਗੇ ਤੇ ਇਸ ਤੋਂ ਬਾਅਦ ਜਿਹੜਾ ਖੇਵਟਾਂ ਜੋ ਤੁਹਾਡੇ ਕੋਲ ਜਮ੍ਹਾਂਬੰਦੀ ਹੋਵੇਗੀ, ਉਸ ਦੇ ਖੇਵਟਾਂ ਫਿਲ ਕਰਨੀਆਂ ਨੇ, ਕਿਹੜੀ ਕਿਹੜੀ ਖੇਵਟਾਂ ਵਿੱਚ ਤੁਸੀਂ ਜ਼ਮੀਨ ਜਿਹੜੀ ਵੇਚ ਰਹੇ ਹੋ, ਠੀਕ ਹੈ। ਇੱਕ ਇੱਕ ਕਰਕੇ ਸਾਰੀਆਂ ਖੇਵਟਾਂ ਭਰ ਦੇਣੀਆਂ। ਜੇਕਰ ਕੋਈ ਤਕਸੀਮ ਵਗੈਰਾ 'ਚ ਹੋ ਰਹੀ ਹੈ ਤਾਂ ਤੁਸੀਂ ਇੱਕ ਹੀ ਬਾਕਸ ਦੇ ਵਿੱਚ ਜਿਹੜੀਆਂ ਸਾਰੀਆਂ ਖੇਵਟਾਂ ਇਕੱਠੀਆਂ ਵੀ ਭਰ ਸਕਦੇ ਹੋ। ਇਸ ਦੇ ਨਾਲ ਕੋਈ ਬਾਕੀ ਰਹੀ ਨੰਬਰ ਖਸਰਾ ਦੀ, ਨੰਬਰ ਖਸਰਾ ਦਾ ਜੋ ਵਿਚਾਲੜਾ ਬਾਕਸ ਹੈ, ਠੀਕ ਹੈ, ਉਸ ਦੇ ਵਿੱਚ ਤੁਸੀਂ ਇੱਕ ਨੰਬਰ ਖਸਰਾ ਹੀ ਐਡ ਕਰਕੇ ਐਟਸੈਟਰਾ ਲਿਖ ਸਕਦੇ ਹੋ। ਜ਼ਰੂਰੀ ਨਹੀਂ ਆਪਾਂ ਸਾਰੇ ਨੰਬਰ ਹੀ ਐਡ ਕਰਨੇ, ਤਾਂ ਵੀ ਜਿਹੜੀ ਆਪਣੀ ਇਹ ਰਜਿਸਟ੍ਰੇਸ਼ਨ ਕੰਪਲੀਟ ਹੋ ਜਾਵੇਗੀ ਜੇਕਰ ਆਪਾਂ ਇੱਕ ਨੰਬਰ ਖਸਰਾ ਵੀ ਪਾ ਦਿੰਦੇ ਹਾਂ। ਪਰੰਤੂ ਜਿਹੜੀ ਖੇਵਟ ਤੇ ਖਤੌਨੀ ਆ, ਤੁਸੀਂ ਸਾਰੀਆਂ ਹੀ ਦਰਜ ਕਰਿਓ, ਠੀਕ ਹੈ, ਇਹ ਜ਼ਰੂਰੀ ਹੈ। ਇਸ ਦੇ ਨਾਲ ਜੋ ਸਾਡਾ ਡਾਕੂਮੈਂਟ ਐਂਟਰੀ ਉਹ ਸਹੀ ਤਰੀਕੇ ਨਾਲ ਹੋ ਸਕੇਗੀ। ਸੋ ਖੇਵਟਾ ਐਡ ਕਰਨ ਤੋਂ ਬਾਅਦ ਜਿਹੜੇ ਤੁਸੀਂ ਇਸ ਤੋਂ ਬਾਅਦ ਨੈਕਸਟ ਆਪਸ਼ਨ 'ਤੇ ਕਲਿੱਕ ਕਰੋਗੇ। ਮੈਂ ਖੇਵਟਾ ਫਿਲ ਕਰ ਦਿੰਦਾ ਹਾਂ। ਖੇਵਟਾ ਐਡ ਕਰ ਦੋਗੇ, ਠੀਕ ਹੈ, ਐਡ ਦੇ ਉੱਪਰ ਕਲਿੱਕ ਕਰ ਦੋਗੇ। ਕਲਿੱਕ ਕਰਨ ਤੋਂ ਬਾਅਦ ਜੋ ਤੁਸੀਂ ਹੇਠਾਂ ਜਾਓਗੇ ਤਾਂ ਸਾਡੇ ਕੋਲ ਬਾਕਸਸ ਨਜ਼ਰ ਆਉਣਗੇ, ਜਿੱਥੇ ਤੁਸੀਂ ਇਹਦੀਆਂ ਬਾਉਂਡਰੀਜ਼ ਐਡ ਕਰ ਸਕਦੇ ਹੋ, ਸਾਈਡ ਐਡ ਕਰ ਸਕਦੇ ਹੋ, ਪੂਰਬ, ਪੱਛਮ, ਉੱਤਰ, ਦੱਖਣ, ਇਸ ਜਿਹੜੀ ਜ਼ਮੀਨ ਦੇ ਕੌਣ ਲੱਗਦਾ ਹੈ, ਠੀਕ ਹੈ। ਛੱਡਣੀਆਂ ਛੱਡ ਵੀ ਸਕਦੇ ਹੋ, ਭਰਨੀਆਂ ਭਰ ਵੀ ਸਕਦੇ ਹੋ। ਇਸ ਤੋਂ ਬਾਅਦ ਸੇਵ 'ਤੇ ਕਲਿੱਕ ਕਰ ਦੋਗੇ। ਸੇਵ 'ਤੇ ਕਲਿੱਕ ਕਰਨ ਤੋਂ ਬਾਅਦ ਕੀ ਹੋਵੇਗਾ? ਸਾਡੇ ਕੋਲ ਇਸ ਜ਼ਮੀਨ ਦੀ ਜਿਹੜੀ ਕਲੈਕਟਰ ਕੀਮਤ ਬਣ ਕੇ ਆ ਜਾਵੇਗੀ ਵੀ ਅਸੀਂ ਜਿਹੜੀ ਹੈ ਜੀ ਇਸ ਦੀ ਜ਼ਮੀਨ ਦੀ ਕਲੈਕਟਰ ਕੀਮਤ ਕਿੰਨੀ ਹੋਵੇਗੀ। ਸੋ ਇਸ ਤਰ੍ਹਾਂ ਜਦੋਂ ਅਸੀਂ ਸੇਵ 'ਤੇ ਕਲਿੱਕ ਕੀਤਾ ਤਾਂ ਅਸੀਂ ਵਿਊ ਵੈਲੂਏਸ਼ਨ ਹੇਠਾਂ ਬਾਕਸਸ ਬਣ ਜਾਣਗੇ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਡੀ ਜ਼ਮੀਨ ਦੀ ਜਿਹੜੀ ਸਾਰੀ ਸਰਕਾਰੀ ਕੀਮਤ ਕਿੰਨੀ ਇੱਥੇ ਤੁਸੀਂ ਦੇਖ ਰਹੇ ਹੋ ਸਾਹਮਣੇ। ਸਾਡਾ ਰਕਬਾ ਕਿੰਨਾ ਹੈ, ਉੱਪਰ ਰਕਬਾ ਲਿਖਿਆ ਜਾਵੇਗਾ, ਕਿਸ ਟਾਈਪ ਦੀ ਲੈਂਡ ਹੈ, agriculture ਹੈ, ਕੋਈ ਮਕਾਨ ਦੁਕਾਨ ਹੈ, ਉਹ ਸਾਰਾ ਕੁਛ ਇੱਥੇ ਆਪਣੇ ਕੋਲੇ ਜਿਹੜੀ ਬਣ ਕੇ ਡਿਟੇਲ ਦੇ ਵਿੱਚ ਆ ਜਾਵੇਗੀ, ਜੋ ਕਿ ਬਾਅਦ ਵਿੱਚ ਸਾਡੀ ਅਪੁਆਇੰਟਮੈਂਟ ਦੇ ਉੱਪਰ ਹੀ ਛਪ ਕੇ ਆਵੇਗਾ। ਇਸ ਤੋਂ ਬਾਅਦ ਇਸ ਨੂੰ ਅਸੀਂ ਕਲੋਜ਼ ਕਰ ਦੇਵਾਂਗੇ। ਇਸ ਤੋਂ ਬਾਅਦ ਅਸੀਂ ਸੀ ਆਪਸ਼ਨ ਦੇ ਵਿੱਚ ਜਾਵਾਂਗੇ, ਜਿੱਥੇ ਅਸੀਂ ਫਸਟ ਪਾਰਟੀ ਵੇਚਦਾਰ ਦਾ ਵੇਰਵਾ ਅਸੀਂ ਐਂਟਰ ਕਰਾਂਗੇ। ਉੱਪਰ ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲ ਇਸ ਤਰ੍ਹਾਂ ਦੀ ਆਪਸ਼ਨ ਨਜ਼ਰ ਆਵੇਗੀ। ਸਭ ਤੋਂ ਪਹਿਲਾਂ ਅਸੀਂ ਸੇਲਰ ਕਲਿੱਕ ਕਰਾਂਗੇ। ਇਸ ਤੋਂ ਬਾਅਦ ਪਰਚੇਜ਼ਰ ਵੀ ਇਸੇ ਵਿੱਚ ਹੀ ਆਪਾਂ ਫਿਲ ਕਰਾਂਗੇ। ਕਲਿੱਕ ਕਰਕੇ ਪਹਿਲਾਂ ਸੇਲਰ ਦਾ ਵੇਰਵਾ ਚੜਾਵਾਂਗੇ। ਸਭ ਤੋਂ ਪਹਿਲਾਂ ਉਸਦਾ ਜੋ ਫਸਟ ਨਾਮ ਹੋਵੇਗਾ, ਉਹ ਇੱਥੇ ਫਿਲ ਕਰ ਦੇਵਾਂਗੇ ਇੰਗਲਿਸ਼ ਦੇ ਵਿੱਚ, ਠੀਕ ਹੈ। ਪ੍ਰੋਪਰ ਜੋ ਵੀ ਤੁਹਾਡੇ ਆਧਾਰ ਕਾਰਡ ਦੇ ਉੱਪਰ ਲਿਖਿਆ ਹੈ, ਉਸ ਦੇ ਨਾਲ ਮੈਚ ਹੋਣਾ ਚਾਹੀਦਾ ਹੈ, ਤਾਂ ਜੋ ਸਾਡਾ ਜੋ ਬਾਅਦ ਵਿੱਚ ਕੋਈ ਦਿੱਕਤ ਪੇਸ਼ ਨਾ ਆਵੇ। ਸੋ ਮੈਂ ਜੋ ਵੀ ਤੁਹਾਡਾ ਮਿਸਟਰ ਜਾਂ ਮਿਸਿਸ ਹੈ, ਲੇਡੀਜ਼ ਹੈ, ਜੈਂਟਸ ਹੈ, ਜਿਸ ਦੇ ਵੀ ਨਾਮ ਪਰ ਜੋ ਵੇਚਦਾਰ ਹੈ, ਠੀਕ ਹੈ, ਉਸਦਾ ਅਸੀਂ ਚੜਾਵਾਂਗੇ। ਇੱਥੇ ਲੇਡੀਜ਼ ਦੇ ਵੱਲੋਂ ਰਜਿਸਟਰੀ ਜਿਹੜੀ ਬਾਏ ਕੀਤੀ ਜਾ ਰਹੀ ਹੈ ਤਾਂ ਮਿਸਿਸ, ਠੀਕ ਹੈ, ਮਿਸਟਰੈਸ ਜੋ ਆਪਣਾ ਨਾਮ ਲਿਖ ਦਾਂਗੇ। ਉਸ ਤੋਂ ਬਾਅਦ ਉਸਦਾ ਪਤੀ ਦਾ ਨਾਮ ਜਾਂ ਪਿਤਾ ਦਾ ਨਾਮ, ਠੀਕ ਹੈ, ਮੈਰਿਡ ਆ, ਅਨਮੈਰਿਡ ਹੈ, ਉਸ ਦਾ ਨਾਮ ਲਿਖ। ਇਸ ਤੋਂ ਬਾਅਦ ਉਸਦੇ ਤੀਜੇ, ਉਸਦੇ ਜੇਕਰ ਪਤੀ ਹੈ ਤਾਂ ਪਤੀ ਦੇ ਜਿਹੜਾ ਪਿਤਾ ਦਾ ਨਾਮ, ਜੇਕਰ ਪੁੱਤਰੀ ਹੈ ਤਾਂ ਉਸਦੇ ਦਾਦੇ ਦਾ ਨਾਮ ਜਿਹੜਾ ਆਪਾਂ ਇੱਥੇ ਫਿਲ ਕਰ ਦੇਵਾਂਗੇ। ਇਸ ਤੋਂ ਬਾਅਦ ਉਸਦੀ ਜੋ ਵੀ ਡੇਟ ਆਫ ਬਰਥ ਹੋਵੇਗੀ, ਆਪਾਂ ਅਗਲੇ ਬਾਕਸ ਦੇ ਵਿੱਚ ਜਿਹੜੀ ਇੱਥੇ ਫਿਲ ਕਰਨੀ ਹੈ। ਡੇਟ ਆਫ ਬਰਥ ਨਹੀਂ ਵੀ ਪਤਾ ਤਾਂ ਤੁਸੀਂ ਐਸਟੀਮੇਟ ਜੋ ਵੀ ਤੁਹਾਨੂੰ ਏਜ ਪਤਾ ਹੈ, ਠੀਕ ਹੈ, ਉਹ ਤੁਸੀਂ ਇੱਥੇ ਏਜ ਦੇ ਵਾਲੇ ਬਾਕਸ ਦੇ ਵਿੱਚ ਜਾ ਕੇ ਵੀ ਜਿਹੜਾ ਭਰ ਸਕਦੇ ਹੋ। ਇਸ ਤੋਂ ਬਾਅਦ ਅਸੀਂ UID, ਆਧਾਰ ਨੰਬਰ ਇਸ ਤੋਂ ਬਾਅਦ ਭਰਾਂਗੇ। ਇਸ ਤੋਂ ਅੱਗੇ ਹੈ ਜੋ ਜੈਂਡਰ ਸਿਲੈਕਟ ਕਰਾਂਗੇ ਤੇ ਪ੍ਰੋਫੈਸ਼ਨ ਕੀ ਹੈ, ਠੀਕ ਹੈ, ਆਪਣਾ ਹਾਊਸ ਵਾਈਫ, ਐਡਵੋਕੇਟ ਹੈ, ਜੋ ਵੀ ਤੁਹਾਡਾ ਪ੍ਰੋਫੈਸ਼ਨ ਹੈ ਤੇ ਆਪਾਂ ਹਾਊਸ ਵਾਈਫ ਲਿਖਾਂਗੇ ਇੱਥੇ। ਇਸ ਤੋਂ ਬਾਅਦ ਮੋਬਾਈਲ ਨੰਬਰ ਦੇਣਾ ਹੈ ਵੇਚਦਾਰ ਦਾ, ਠੀਕ ਹੈ, ਇਸ ਦਾ ਕੰਟੈਕਟ ਅੱਗੇ ਕੰਟੈਕਟ ਡਿਟੇਲ ਭਰਾਂਗੇ ਸਾਰੀ, ਡਿਸਟ੍ਰਿਕਟ ਭਰਾਂਗੇ, ਤਹਿਸੀਲ ਭਰਾਂਗੇ, ਵਿਲੇਜ ਭਰਾਂਗੇ, ਠੀਕ ਹੈ। ਸਾਰਾ ਕੁਛ ਭਰਨ ਤੋਂ ਬਾਅਦ ਜਿਹੜਾ ਅਸੀਂ ਪਿੰਨ ਕੋਡ ਐਂਟਰ ਕਰਾਂਗੇ। ਸੋ ਮੈਂ ਇੱਥੇ ਡਿਟੇਲ ਫਿਲ ਕਰਦਾ, ਇਸ ਤੋਂ ਬਾਅਦ ਮੈਂ ਪਿੰਨ ਕੋਡ ਭਰਾਂਗਾ, ਇਸ ਤੋਂ ਬਾਅਦ ਮੈਂ ਜਿਹੜਾ ਸੇਵ 'ਤੇ ਕਲਿੱਕ ਕਰ ਦਾਂਗਾ, ਤਾਂ ਵੇਚਦਾਰ ਦੀ ਡਿਟੇਲ ਹੈ ਜਿਹੜੀ ਉਹ ਇੱਥੇ ਸਾਡੇ ਕੋਲ ਸੇਵ ਹੋ ਜਾਵੇਗੀ। ਸੋ ਇਸੇ ਤਰ੍ਹਾਂ ਖਰੀਦਦਾਰ ਦੀ ਡਿਟੇਲ ਚੜਾਉਣ ਲਈ ਅਸੀਂ ਫਿਰ ਤੋਂ ਬਾਅਦ ਜਿਹੜਾ ਅਸੀਂ ਸੀ ਪਾਰਟੀ ਦੇ ਉੱਪਰ ਕਲਿੱਕ ਕਰਾਂਗੇ, ਠੀਕ ਹੈ। ਸੀ ਪਾਰਟੀ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਅਸੀਂ ਦੁਬਾਰਾ ਤੋਂ ਫਿਰ ਤੋਂ ਜਿੱਥੇ ਲਿਖਿਆ ਸਿਲੈਕਟ ਪਾਰਟੀ ਟਾਈਪ, ਠੀਕ ਹੈ, ਇਸ ਬਾਕਸ ਦੇ ਉੱਪਰ ਕਲਿੱਕ ਕਰਾਂਗੇ। ਇਸ ਬਾਕਸ ਦੇ ਉੱਪਰ ਕਲਿੱਕ ਕਰਨ ਦੇ ਬਾਅਦ ਤਿੰਨ ਆਪਸ਼ਨਾਂ ਹੁੰਦੀਆਂ, ਠੀਕ ਹੈ, ਜਿਸ ਦੇ ਵਿੱਚ ਸੇਲਰ, ਪਰਚੇਜ਼ਰ ਅਤੇ ਇੱਕ ਹੋਰ ਆਪਸ਼ਨ ਜਿਹੜੀ ਸਾਡੇ ਕੋਲ ਹੁੰਦੀ ਹੈ। ਇਸ ਤੋਂ ਬਾਅਦ ਅਸੀਂ ਸਾਡੇ ਕੋਲ ਦੋ ਸੇਲਰ ਨੇ, ਤਾਂ ਦੁਬਾਰਾ ਤੋਂ ਜਿਹੜਾ ਸੇਲਰ ਦਾ ਅਸੀਂ ਵੇਰਵਾ ਇੱਕ ਹੋਰ ਚੜਾਵਾਂਗੇ। ਇਸੇ ਤਰ੍ਹਾਂ ਇਹ ਵੀ ਲੇਡੀਜ਼ ਨੇ ਵੇਚਣ ਵਾਲੇ, ਲੇਡੀਜ਼ ਦਾ ਨਾਮ ਲਿਖਾਂਗੇ, ਫਸਟ ਨੇਮ ਲਿਖਾਂਗੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਉਸਦੇ ਪਿਤਾ ਦਾ ਜਾਂ ਪਤੀ ਦਾ ਨਾਮ, ਜੋ ਵੀ ਤੁਹਾਡੇ ਕੋਲ ਸੇਲਰ ਦਾ ਹੋਵੇਗਾ। ਇਸ ਤੋਂ ਬਾਅਦ ਉਸਦੇ ਦਾਦਾ ਦਾ ਨਾਮ ਜਾਂ ਉਸਦੇ ਪਤੀ ਦੇ ਪਿਤਾ ਦਾ ਨਾਮ, ਠੀਕ ਹੈ, ਜੇ ਕੋਈ ਮੈਰਿਡ ਨੇ। ਤਾਂ ਇਹ ਡਿਟੇਲ ਫਿਲ ਕਰਨ ਤੋਂ ਬਾਅਦ ਅਸੀਂ ਡੇਟ ਆਫ ਬਰਥ ਜਿਹੜੀ ਇੱਥੇ ਫਿਲ ਕਰਾਂਗੇ, ਠੀਕ ਹੈ। ਡੇਟ ਆਫ ਬਰਥ ਨਹੀਂ ਵੀ ਪਤਾ ਤਾਂ ਅਸੀਂ ਐਸਟੀਮੇਟ ਜਿਹੜੀ ਏਜ ਵਾਲੇ ਆਪਸ਼ਨ ਦੇ ਵਿੱਚ ਭਰ ਸਕਦੇ ਹਾਂ, ਇਹ ਕਿੰਨੇ ਵੀ ਸਾਲ ਹੋਵੇ, ਠੀਕ ਹੈ, ਜ਼ਰੂਰੀ ਨਹੀਂ ਆਪਾਂ ਸੇਮ ਟੂ ਸੇਮ ਭਰਨੀ ਹੈ। ਤਾਂ ਇਹ ਸਿਰਫ ਇੱਕ ਫੋਰਮੈਲਿਟੀਆਂ ਨੇ, ਵਿੱਚ ਨਾਮ ਜ਼ਰੂਰ ਸਹੀ ਹੋਣੇ ਚਾਹੀਦੇ ਨੇ, ਹਾਲਾਂਕਿ ਜੇਕਰ ਤੁਹਾਨੂੰ ਪਤਾ ਤਾਂ ਤੁਸੀਂ ਕਰੈਕਟ ਹੀ ਭਰੋ। ਉਸ ਤੋਂ ਬਾਅਦ ਡੇਟ ਆਫ ਬਰਥ ਭਰਨ ਤੋਂ ਬਾਅਦ ਜਿਹੜੇ ਤੁਹਾਡੀ ਆਟੋਮੈਟਿਕ ਇੱਥੇ ਡੇਟ ਆ ਜਾਵੇਗੀ ਵੀ ਤੁਸੀਂ ਕਿੰਨੇ ਸਾਲ ਦੇ ਹੋ, ਠੀਕ ਹੈ। ਇਸ ਤੋਂ ਬਾਅਦ ਮੈਂ ਇੱਥੇ ਆਧਾਰ ਕਾਰਡ ਫਿਲ ਕਰਾਂਗਾ ਪਾਰਟੀ ਦਾ। ਆਧਾਰ ਕਾਰਡ ਫਿਲ ਕਰਨ ਤੋਂ ਬਾਅਦ ਜਿਹੜਾ ਸਾਡੇ ਕੋਲ ਫਿਰ ਮੇਲ ਫੀਮੇਲ ਸਿਲੈਕਟ ਕਰੋਗੇ, ਪ੍ਰੋਫੈਸ਼ਨ ਸਿਲੈਕਟ ਕਰੋਗੇ, agriculture ਹੋ, ਐਡਵੋਕੇਟ ਹੋ ਜਾਂ ਕਿਸੇ ਵੀ ਤਰ੍ਹਾਂ ਟੀਚਰ ਹੋ, ਠੀਕ ਹੈ, ਜਾਂ ਤੁਸੀਂ ਹਾਊਸ ਵਾਈਫ ਸਿਲੈਕਟ ਕਰੋਗੇ, ਮੋਬਾਇਲ ਨੰਬਰ ਭਰੋਗੇ, ਡਿਸਟ੍ਰਿਕਟ ਚੁਣੋਗੇ, ਤਹਿਸੀਲ ਚੁਣੋਗੇ, ਪਿੰਡ ਚੁਣੋਗੇ। ਉਸ ਤੋਂ ਬਾਅਦ ਸਾਡਾ ਪਿੰਨ ਕੋਡ ਇੱਥੇ ਜਿਹੜਾ ਫਿਲ ਹੋ ਜਾਵੇਗਾ। ਇਹ ਸਾਰਾ ਕੁਛ ਭਰਨ ਤੋਂ ਬਾਅਦ ਅਸੀਂ ਫਿਰ ਤੋਂ ਬਾਅਦ ਜਿਹੜਾ ਸੇਵ ਦੇ ਉੱਪਰ ਕਲਿੱਕ ਕਰਾਂਗੇ, ਠੀਕ ਹੈ। ਤਾਂ ਮੈਂ ਇੱਥੇ ਤਹਿਸੀਲ ਸਿਲੈਕਟ ਕਰ ਲੈਣਾ ਹਾਂ। ਤਹਿਸੀਲ ਸਿਲੈਕਟ ਕਰਨ ਤੋਂ ਬਾਅਦ ਜਿਹੜਾ ਪਿੰਡ ਸਿਲੈਕਟ ਕਰ ਲਵਾਂਗਾ, ਠੀਕ ਹੈ, ਜਾਂ ਜੋ ਵੀ ਸ਼ਹਿਰ ਹੋਵੇਗਾ ਤੁਹਾਡਾ ਤੁਸੀਂ ਸਿਲੈਕਟ ਕਰ ਲਿਓ। ਤਾਂ ਉਸ ਡਿਸਟ੍ਰਿਕਟ ਦੇ ਵਿੱਚ ਜਿੰਨੀਆਂ ਵੀ ਤਹਿਸੀਲਾਂ ਤੁਹਾਡੇ ਕੋਲ ਹੋਣਗੀਆਂ, ਸਾਰੀਆਂ ਇੱਥੇ ਲਿਸਟ ਨਜ਼ਰ ਆ ਜਾਵੇਗੀ, ਠੀਕ ਹੈ। ਤੁਸੀਂ ਸਰਚ ਵੀ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਮੈਂ ਪਿੰਨ ਕੋਡ ਇਸ ਏਰੀਏ ਦਾ ਜਿਹੜਾ ਭਰ ਕੇ ਸੇਵ 'ਤੇ ਕਲਿੱਕ ਕਰ ਦੇਵਾਂਗਾ। ਇਹ ਜਿਹੜਾ ਸੈਕਿੰਡ ਸਾਡਾ ਵੇਚਦਾਰ ਹੈ, ਸੇਲਰ ਹੈ, ਠੀਕ ਹੈ, ਉਸ ਦੀ ਜਿਹੜੀ ਇੱਥੇ ਡਿਟੇਲ ਸਾਡੇ ਕੋਲ ਫਿਲ ਹੋ ਜਾਵੇਗੀ। ਇਸ ਤੋਂ ਬਾਅਦ ਅਸੀਂ ਪਰਚੇਜ਼ਰ, ਖਰੀਦਦਾਰ ਦਾ ਵੇਰਵਾ ਚੜਾਵਾਂਗੇ, ਤਾਂ ਉਸੇ ਹੀ ਸੀ ਪਾਰਟੀ ਦੇ ਉੱਪਰ ਕਲਿੱਕ ਕਰਕੇ ਦੁਬਾਰਾ ਤੋਂ ਇਹ ਸਾਰਾ ਕੁਛ ਫਿਲ ਕਰਾਂਗੇ। ਸਿਰਫ ਚੇਂਜ ਕੀ ਕਰਨਾ ਵਾ, ਉੱਪਰ ਜੋ ਸਿਲੈਕਟ ਪਾਰਟੀ ਟਾਈਪ ਇੱਥੇ ਅਸੀਂ ਪਰਚੇਜ਼ ਸਿਲੈਕਟ ਕਰ ਲਾਂਗੇ, ਠੀਕ ਹੈ। ਇਸੇ ਤਰ੍ਹਾਂ ਫਸਟ ਨੇਮ, ਠੀਕ ਹੈ। ਤਾਂ ਇੱਥੇ ਜੋ ਖਰੀਦਦਾਰ ਨੇ ਉਹ ਵੀ ਸਾਡੇ ਕੋਲ ਲੇਡੀਜ਼ ਨੇ। ਇਸ ਤੋਂ ਬਾਅਦ ਉਸਦਾ ਜਿਹੜਾ ਪਿਤਾ ਜਾਂ ਫਿਰ ਪਤੀ ਦਾ ਨਾਮ, ਠੀਕ ਹੈ, ਗ੍ਰੈਂਡਫਾਦਰ ਨੇਮ ਦੇ ਵਿੱਚ ਉਸਦੇ ਦਾਦੇ ਦਾ ਨਾਮ ਜਾਂ ਫਿਰ ਉਸਦੇ ਪਤੀ ਦੇ ਪਿਤਾ ਦਾ ਨਾਮ। ਉਸ ਤੋਂ ਬਾਅਦ ਅਸੀਂ ਇੱਥੇ ਡੇਟ ਆਫ ਬਰਥ ਭਰਾਂਗੇ।
ਉਸ ਤੋਂ ਬਾਅਦ ਏਜ ਆਪਣੇ ਆਪ ਆ ਜਾਵੇਗੀ, ਆਧਾਰ ਕਾਰਡ ਭਰਾਂਗੇ, ਠੀਕ ਹੈ। ਉਸ ਤੋਂ ਬਾਅਦ ਜੈਂਡਰ ਸਿਲੈਕਟ ਕਰਾਂਗੇ ਅਤੇ ਆਪਣਾ ਪ੍ਰੋਫੈਸ਼ਨ ਸਿਲੈਕਟ ਕਰਾਂਗੇ ਅਤੇ ਉਸ ਤੋਂ ਬਾਅਦ ਜੋ ਆਪਣਾ ਮੋਬਾਈਲ ਨੰਬਰ ਫਿਲ ਕਰਾਂਗੇ। ਇਸ ਤੋਂ ਬਾਅਦ ਡਿਸਟ੍ਰਿਕਟ ਸਿਲੈਕਟ ਕਰਾਂਗੇ, ਤਹਿਸੀਲ, ਉਸ ਤੋਂ ਬਾਅਦ ਵਿਲੇਜ, ਠੀਕ ਹੈ, ਉਸ ਤੋਂ ਬਾਅਦ ਪਿੰਨ ਕੋਡ ਅਤੇ ਅਸੀਂ ਸੇਵ 'ਤੇ ਕਲਿੱਕ ਕਰ ਦਾਂਗੇ। ਇਸ ਤਰ੍ਹਾਂ ਕਰਕੇ ਜਿਹੜੇ ਸਾਡੇ ਵੇਚਦਾਰ ਅਤੇ ਖਰੀਦਦਾਰ ਦਾ ਜਿਹੜਾ ਵੇਰਵਾ ਉਹ ਭਰਿਆ ਜਾਵੇਗਾ। ਸੋ ਇਹ ਸਾਰੀ ਡਿਟੇਲ ਫਿਲ ਕਰਨ ਤੋਂ ਬਾਅਦ ਸਾਡੇ ਕੋਲ ਜਿਹੜੇ ਵੇਚਦਾਰ ਖਰੀਦਦਾਰ ਦਾ ਵੇਰਵਾ ਹੇਠਾਂ ਆ ਜਾਵੇਗਾ। ਤਿੰਨ ਪਾਰਟੀਆਂ ਮੈਂ ਇੱਥੇ ਸਿਲੈਕਟ ਕਰੀਆਂ, ਜਿਸ ਵਿੱਚ ਦੋ ਵੇਚਦਾਰ, ਇੱਕ ਖਰੀਦਦਾਰ ਹੈ। ਇਸ ਤੋਂ ਬਾਅਦ ਬਰਾਊਜ਼ ਦੇ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਅਸੀਂ ਇੱਕ ਇੱਕ ਕਰਕੇ ਸਭ ਦਾ ਜੋ ਵੀ ਅਸੀਂ ਡਿਟੇਲ ਫਿਲ ਕਰੀਏ, ਪੈਨ ਕਾਰਡ ਇੱਥੇ ਤੁਸੀਂ PDF ਦੇ ਰੂਪ ਦੇ ਵਿੱਚ ਅਪਲੋਡ ਕਰੋਗੇ, ਠੀਕ ਹੈ। ਪੈਨ ਕਾਰਡ ਜੀ, ਪੈਨ ਕਾਰਡ ਜ਼ਰੂਰੀ ਹੈ। ਜੇਕਰ ਪੈਨ ਕਾਰਡ ਨਾ ਬਣਿਆ ਹੋਵੇ ਤਾਂ ਸਾਡੇ ਕੋਲ ਇੱਥੇ 60 61 ਨੰਬਰ ਫਾਰਮ ਵੀ ਤੁਸੀਂ ਫਿਲ ਕਰਕੇ ਪਾਰਟੀ ਦੇ ਸਿਗਨੇਚਰ ਕਰਾ ਕੇ ਜਿਹੜਾ ਤੁਸੀਂ ਇੱਥੇ ਫਿਲ ਕਰ ਸਕਦੇ ਹੋ, ਸੋਰੀ, ਅਪਲੋਡ ਕਰ ਸਕਦੇ ਹੋ, ਠੀਕ ਹੈ। ਇੱਕ ਇੱਕ ਕਰਕੇ ਮੈਂ ਸਾਰਿਆਂ ਦੇ ਇੱਥੇ ਪੈਨ ਕਾਰਡ ਅਪਲੋਡ ਕਰ ਦਿੰਦਾ ਹਾਂ, ਜਿਸ ਦੀ ਮੈਂ PDF ਪਹਿਲਾਂ ਤੋਂ ਹੀ ਬਣਾ ਕੇ ਰੱਖੀ ਹੋਈ ਹੈ। ਸੋ ਜੋ PDF ਦਾ ਸਾਈਜ਼ ਹੈ ਉਹ 500 KB ਤੋਂ ਹੇਠਾਂ ਹੋਣਾ ਚਾਹੀਦਾ, ਠੀਕ ਹੈ ਜੀ। ਦੋ ਪਾਰਟੀਆਂ ਦੇ ਜੋ ਮੈਂ ਪੈਨ ਕਾਰਡ ਅਪਲੋਡ ਕਰ ਦਿੱਤੇ ਨੇ ਅਤੇ ਲਾਸਟ ਪਾਰਟੀ ਹੈ ਜੋ ਉਸ ਦਾ ਮੈਂ ਜਿਹੜਾ ਇੱਥੇ ਪੈਨ ਕਾਰਡ ਅਪਲੋਡ ਕਰ ਦਿੱਤਾ ਹੈ। ਵੇਚਦਾਰਾਂ ਦੇ ਵਿੱਚੋਂ ਤੁਸੀਂ ਸੈੱਟ ਐਜ਼ ਪ੍ਰੈਜ਼ੈਂਟਰ ਜਿਹੜਾ ਇੱਥੇ ਕਿਸੇ ਨੂੰ ਵੀ ਸਿਲੈਕਟ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਸਾਡੀ ਜਿਹੜੀ ਖਰੀਦਦਾਰ ਵੇਚਦਾਰ ਦੀ ਜਿਹੜੀ ਡਿਟੇਲ ਹੈ ਉਹ ਪੂਰੀ ਤਰ੍ਹਾਂ ਕੰਪਲੀਟ ਹੋ ਚੁੱਕੀ ਹੈ। ਉਸ ਤੋਂ ਬਾਅਦ ਅਸੀਂ ਸੇਵ 'ਤੇ ਕਲਿੱਕ ਕਰ ਦਾਂਗੇ। ਸਾਈਟ ਦੀ ਜਿਹੜੀ ਪ੍ਰੋਸੈਸਿੰਗ ਹੈ ਥੋੜ੍ਹੀ ਸਲੋ ਰਹਿੰਦੀ ਹੈ, ਠੀਕ ਹੈ, ਤਾਂ ਇਸ ਵਿੱਚ ਘਬਰਾਉਣ ਵਾਲੀ ਗੱਲ ਨਹੀਂ। ਜੇਕਰ ਸਾਈਟ ਵਿਚਾਲੇ ਕੱਟੀ ਵੀ ਜਾਂਦੀ ਹੈ ਤਾਂ ਜੋ ਵੀ ਤੁਸੀਂ ਡਿਟੇਲ ਫਿਲ ਕਰੀ ਹੋਊਗੀ ਉਹ ਓਪਨ ਕਰਨ ਤੋਂ ਬਾਅਦ ਉੱਥੋਂ ਹੀ ਜਿਹੜੀ ਦੁਬਾਰਾ ਤੋਂ ਓਪਨ ਹੋਵੇਗੀ, ਕੁਛ ਵੀ ਇਸ ਵਿੱਚ ਮਿਸਿੰਗ ਨਹੀਂ ਹੁੰਦਾ। ਡੀ ਆਪਸ਼ਨ ਹੈ ਜੋ ਵਿਟਨੈਸ ਲਿਖਿਆ ਹੋਇਆ, ਇਸ ਦੇ ਵਿੱਚ ਅਸੀਂ ਸਾਡਾ ਜੋ ਆਮ ਗਵਾਹ ਹੁੰਦਾ, ਇੱਕ ਤਾਂ ਹੁੰਦਾ ਨੰਬਰਦਾਰ, ਪੰਚ ਜਾਂ ਕੋਈ MC ਵਗੈਰਾ, ਠੀਕ ਹੈ। ਡੀ ਵਿਟਨੈਸ ਦੇ ਵਿੱਚ ਅਸੀਂ ਜੋ ਆਮ ਗਵਾਹ ਜੋ ਵੀ ਹੋਵੇਗਾ ਸਾਡਾ, ਉਸਦਾ ਇਸੇ ਤਰ੍ਹਾਂ ਡਿਟੇਲ ਸਭ ਦੀ ਸੇਮ ਹੀ ਭਰਨੀ ਹੈ। ਨਾਮ, ਠੀਕ ਹੈ, ਉਸ ਵਿਅਕਤੀ ਦਾ ਨਾਮ, ਉਸਦੇ ਪਿਤਾ ਦਾ ਨਾਮ, ਉਸਦਾ ਮੋਬਾਇਲ ਨੰਬਰ, ਉਸਦਾ ਸਾਰਾ ਐਡਰੈਸ, ਜ਼ਿਲ੍ਹਾ, ਤਹਿਸੀਲ, ਪਿੰਡ ਅਤੇ ਪਿੰਨ ਕੋਡ, ਇਹ ਸਾਰਾ ਕੁਛ ਭਰ ਕੇ ਜਿਹੜਾ ਤੁਸੀਂ ਸੇਵ ਕਰ ਦੋਗੇ, ਠੀਕ ਹੈ। ਸੇਵ ਕਰਨ ਤੋਂ ਬਾਅਦ ਸਾਡੇ ਕੋਲ ਇੱਕ ਹੋਰ ਜੋ ਆਪਸ਼ਨ ਹੁੰਦੀ ਹੈ ਉਹ ਵੀ ਇੱਕ ਗਵਾਹ ਦੀ ਹੁੰਦੀ ਹੈ, ਠੀਕ ਹੈ। ਉਸ ਨੂੰ ਮੈਂ ਦੱਸਾਂਗਾ ਕਿੱਥੇ ਭਰਨਾ ਹੈ ਤੁਸੀਂ। ਸਭ ਤੋਂ ਪਹਿਲਾਂ ਮੈਂ ਜੋ ਫਸਟ ਗਵਾਹ ਸਾਡਾ, ਠੀਕ ਹੈ, ਉਸ ਦੀ ਡਿਟੇਲ ਭਰ ਦੇਵਾਂ। ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਇੱਥੇ ਆਧਾਰ ਕਾਰਡ ਨੰਬਰ ਭਰਨਾ ਹੈ, ਡਿਸਟ੍ਰਿਕਟ ਸਿਲੈਕਟ ਕਰਨਾ ਹੈ, ਤਹਿਸੀਲ ਸਿਲੈਕਟ ਕਰਨੀ ਹੈ ਅਤੇ ਵਿਲੇਜ ਸਿਲੈਕਟ ਕਰਨਾ ਹੈ।
ਇਹ ਸਭ ਭਰਨ ਤੋਂ ਬਾਅਦ ਤੁਸੀਂ ਜਿਹੜਾ ਸੇਵ ਦੇ ਉੱਪਰ ਕਲਿੱਕ ਕਰ ਦੇਵੋਗੇ, ਪਿੰਨ ਕੋਡ, ਉਸ ਤੋਂ ਬਾਅਦ ਸੇਵ। ਸੋ ਸਾਰੀ ਡਿਟੇਲ ਇੱਕ ਵਾਰ ਦੁਬਾਰਾ ਤੋਂ ਚੈੱਕ ਕਰ ਲਿਓ, ਜੇਕਰ ਗਲਤ ਵੀ ਭਰੀ ਜਾਂਦੀ ਤਾਂ ਇਹ ਐਡਿਟ ਵੀ ਹੋ ਜਾਂਦੀ ਹੈ, ਠੀਕ ਹੈ। ਸੋ ਹੁਣ ਮੈਂ ਨੈਕਸਟ ਜੋ ਪੁਆਇੰਟ ਹੈ, ਸਟੈਪ ਹੈ, ਉਹ ਹੈ ਜੀ ਈ ਫੋਲਡਰ ਦੇ ਉੱਪਰ, ਠੀਕ ਹੈ। ਇਹਦੇ ਵਿੱਚ ਲਿਖਿਆ ਹੋਇਆ ਆਇਡੈਂਟੀਫਾਇਰ। ਆਇਡੈਂਟੀਫਾਇਰ ਕੌਣ ਹੁੰਦਾ ਜੀ? ਜੋ ਵੀ ਤੁਹਾਡੇ ਵਸੀਕੇ ਦੇ ਵਿੱਚ ਨੰਬਰਦਾਰ ਹੋ ਗਿਆ, MC ਹੋ ਗਿਆ ਜਾਂ ਗਵਾਹ ਹੋ ਗਿਆ, ਉਸ ਦੀ ਡਿਟੇਲ ਫਿਲ ਕਰਨੀ। ਭਰਿਆ ਬਿਲਕੁਲ ਸੇਮ ਟੂ ਸੇਮ ਜਾਵੇਗਾ, ਨਾਮ, ਪਿਤਾ ਦਾ ਨਾਮ, ਵਿਲੇਜ ਜੋ ਵੀ ਹੈ, ਠੀਕ ਹੈ, ਉਸ ਦਾ ਸਾਰਾ ਐਡਰੈਸ ਜੋ ਮੈਂ ਤੁਹਾਨੂੰ ਦੱਸਿਆ, ਸਾਰਾ ਕੁਝ ਸੇਮ ਹੀ ਭਰਨਾ ਹੈ, ਉਸ ਦਾ ਨਾਮ, ਉਹਦੇ ਪਿਤਾ ਦਾ ਨਾਮ। ਇਸ ਦੇ ਵਿੱਚ ਜਿੱਥੇ ਅਸੀਂ ਪ੍ਰੋਫੈਸ਼ਨ ਸਿਲੈਕਟ ਕਰ ਦਿੰਦੇ ਹਾਂ, ਠੀਕ ਹੈ ਜੀ, ਜਾਂ ਤਾਂ ਉੱਥੇ ਤੁਸੀਂ ਸਿਲੈਕਟ ਕਰੋਗੇ ਜੋ ਵੀ ਤੁਹਾਡਾ ਲੰਬਰਦਾਰ ਆ ਤਾਂ ਲੰਬਰਦਾਰ ਸਿਲੈਕਟ ਕਰੋਗੇ, ਐਡਵੋਕੇਟ ਆ ਤਾਂ ਐਡਵੋਕੇਟ ਸਿਲੈਕਟ ਕਰੋਗੇ, MC ਤਾਂ MC select ਕਰੋਗੇ, ਠੀਕ ਹੈ। ਜਿਵੇਂ ਆਪਾਂ ਪਹਿਲਾਂ ਵਾਲੇ ਉਹਦੇ ਵਿੱਚ ਲਿਖਿਆ ਹੋਇਆ ਸੀ ਹਾਊਸ ਵਾਈਫ, ਠੀਕ ਹੈ, ਅਤੇ ਇੱਥੇ ਆਪਾਂ ਲੰਬਰਦਾਰ ਸਿਲੈਕਟ ਕਰਾਂਗੇ ਕਿਉਂਕਿ ਮੈਂ ਲੰਬਰਦਾਰ ਨੂੰ ਐਜ਼ ਏ ਵਿਟਨੈਸ ਯੂਜ਼ ਕਰ ਰਿਹਾ। ਸਾਰੀ ਡਿਟੇਲ ਫਿਲ ਕਰਨ ਤੋਂ ਬਾਅਦ ਫਿਰ ਤੋਂ ਤੁਸੀਂ ਜਿਹੜਾ ਸੇਵ 'ਤੇ ਕਲਿੱਕ ਕਰ ਦੋਗੇ। ਸੋ ਸਾਰੀਆਂ ਪਾਰਟੀਆਂ, ਵੇਚਦਾਰ, ਖਰੀਦਦਾਰ, ਦੋਵੇਂ ਵਿਟਨੈਸ ਦਾ ਜਿਹੜਾ ਕੰਮ ਉਹ ਸਾਰਾ ਇੱਥੇ ਕੰਪਲੀਟ ਹੋ ਚੁੱਕਿਆ ਹੈ, ਠੀਕ ਹੈ। ਨੈਕਸਟ ਜੋ ਸਾਡੇ ਕੋਲ ਆਪਸ਼ਨ ਹੈ ਉਹ ਹੈ ਜੀ F 'ਤੇ। F ਦੇ ਉੱਪਰ ਫੀਸ ਕਲੈਕਸ਼ਨ ਦੇ ਉੱਪਰ ਕਲਿੱਕ ਕਰੋਗੇ ਜੋ ਤੁਸੀਂ ਸਾਡੇ ਕੋਲ ਇਸ ਤਰ੍ਹਾਂ ਕਲੈਕਟਰ ਕੀਮਤ ਜੋ ਸਾਡੀ ਜ਼ਮੀਨ ਜਾਇਦਾਦ ਹੋਵੇਗੀ ਉਸ ਦੀ ਆਟੋਮੈਟਿਕ ਆ ਜਾਵੇਗੀ, ਠੀਕ ਹੈ। ਕਲੈਕਟਰ ਕੀਮਤ ਤੋਂ ਤੁਸੀਂ ਥੋੜ੍ਹਾ ਜ਼ਿਆਦਾ ਹੀ ਜਿਹੜਾ ਉੱਥੇ ਕੀਮਤ ਭਰੋਗੇ ਜੋ ਤੁਸੀਂ ਸਟਾਂਪ ਵਗੈਰਾ ਲਾਉਣਾ ਹੈ। ਮੰਨ ਲਓ 1,02,000 ਤੁਹਾਡੀ ਕੀਮਤ ਹੈ, ਤੁਸੀਂ 1,05,000 ਦੇ ਉੱਪਰ ਵੀ ਜਿਹੜਾ ਸਟਾਂਪ ਲਗਾ ਸਕਦੇ ਹੋ। ਇਸ ਤਰ੍ਹਾਂ ਬਾਅਦ ਵਿੱਚ ਕੋਈ ਆਡਿਟ ਦੇ ਆਦ ਵਿੱਚ ਸਾਡਾ ਵਸੀਕਾ ਨਹੀਂ ਨਿਕਲਦਾ। ਉਸ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਹੀ ਜਿਹੜਾ ਸਾਡੇ ਕੋਲ ਸਾਰੀ ਡਿਟੇਲ ਆ ਜਾਵੇਗੀ, ਕਿੰਨੀ ਰਜਿਸਟ੍ਰੇਸ਼ਨ ਫੀਸ ਲੱਗੇਗੀ, ਸਟੈਂਪ ਡਿਊਟੀ ਕਿੰਨੀ ਲੱਗੇਗੀ, A to Z ਦੀ ਜਿਹੜੀ ਫੀਸ ਸਾਡੇ ਕੋਲ ਡਿਟੇਲ ਇੱਥੇ ਬਣ ਕੇ ਆ ਜਾਵੇਗੀ, ਜਿੰਨਾ ਸਾਡਾ ਰਜਿਸਟਰੀ ਖਰਚ ਹੋਣ ਜਾ ਰਿਹਾ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਇੱਥੇ ਟੋਟਲ ਸਾਡੇ ਕੋਲ ਖਰਚਾ ਜੋ ਜੁੜ ਕੇ ਆ ਗਿਆ ਹੈ 27,000 ਕੁਛ ਰੁਪਏ। ਜੇਕਰ ਸਟੈਂਪ ਡਿਊਟੀ ਜੋ ਮਾਫ ਕੀਤੀ ਗਈ ਲੇਡੀਜ਼ ਦੇ ਨਾਮ, ਤਾਂ ਤੁਸੀਂ ਇੱਥੇ, ਠੀਕ ਹੈ, ਸਿਲੈਕਟ ਕਰੋਗੇ ਲੇਡੀਜ਼, ਉਸ ਤੋਂ ਬਾਅਦ ਐਕਸ਼ਨ ਦੇ ਉੱਪਰ ਜਾ ਕੇ ਸਿਲੈਕਟ ਕਰੋਗੇ, ਕੈਲਕੂਲੇਟ ਦੇ ਉੱਪਰ ਦੁਬਾਰਾ ਕਲਿੱਕ ਕਰੋਗੇ। ਸਾਡੇ ਕੋਲ ਜਿੰਨੀ ਫੀਸ ਦੀ ਛੋਟ ਹੋਵੇਗੀ ਇੱਥੇ 6300 ਰੁਪਏ ਜਿਹੜੇ ਸਟਾਂਪ ਫੀਸ ਮਾਫ ਹੋਵੇਗੀ ਲੇਡੀਜ਼ ਦੇ ਨਾਮ 'ਤੇ। ਅਤੇ ਉਸ ਤੋਂ ਬਾਅਦ ਸੇਵ ਐਂਡ ਨੈਕਸਟ ਦੇ ਉੱਪਰ ਕਲਿੱਕ ਕਰ ਦੇਵੋਗੇ।
ਵੀਡੀਓ ਥੋੜ੍ਹੀ ਜਲਦਬਾਜ਼ੀ ਵਿੱਚ ਬਣਾਈ ਜਾ ਰਹੀ ਕਿਉਂਕਿ ਬਹੁਤ ਲੰਮੀ ਵੀਡੀਓ ਹੋ ਜਾਣੀ ਸੀ, ਤਾਂ ਕਰਕੇ ਥੋੜ੍ਹਾ ਜਲਦ ਜਲਦ ਦੇ ਵਿੱਚ ਜਿਹੜੇ ਸਟੈਪ ਕਲੀਅਰ ਕੀਤੇ ਜਾ ਰਹੇ ਨੇ। ਫਿਰ ਵੀ ਕੋਈ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ। ਇਸ ਤਰ੍ਹਾਂ ਸਾਡੇ ਕੋਲ ਸਾਰੀ ਡਿਟੇਲ ਜਿਹੜੀ ਬਣ ਕੇ ਆ ਜਾਵੇਗੀ ਸੇਵ ਕਰਨ ਤੋਂ ਬਾਅਦ, ਖਰੀਦਦਾਰ, ਵੇਚਦਾਰ, ਠੀਕ ਹੈ, ਵਿਟਨੈਸ ਹੋ ਗਏ ਦੋਨੇ, ਸਾਰੀ ਡਿਟੇਲ, ਕਿੰਨੀ ਫੀਸ ਭਰੀ ਜਾਵੇਗੀ, ਕਿੰਨੀ ਸਟੈਂਪ ਡਿਊਟੀ ਲੱਗੇਗੀ, ਸਾਰਾ ਕੁਝ ਬਣ ਕੇ ਜਿਹੜੀ ਇਹ ਸਾਡੇ ਕੋਲ ਤਿਆਰ ਹੋ ਜਾਵੇਗੀ, ਜਿਸ ਨੂੰ ਅਸੀਂ ਅਪੁਆਇੰਟਮੈਂਟ ਕਹਿੰਦੇ ਹਾਂ, ਠੀਕ ਹੈ। ਐਫ ਵੀ ਸਾਡੇ ਕੋਲ ਜਿਹੜਾ ਇੱਥੇ ਕਲੀਅਰ ਹੋ ਗਿਆ। ਅਗਲਾ ਜੋ ਨੈਕਸਟ ਪਾਰਟ ਹੈ ਜੀ, ਉਹ ਹੈ ਆਈ ਫੋਲਡਰ, ਠੀਕ ਹੈ, ਅਪਲੋਡ ਡਾਕੂਮੈਂਟਸ। ਜੋ ਵੀ ਸਾਡੀਆਂ ਪਾਰਟੀਆਂ ਨੇ, ਚਾਹੇ ਉਹ ਵੇਚਦਾਰ ਹੈ, ਖਰੀਦਦਾਰ ਹੈ, ਉਹਨਾਂ ਦੇ ਅਸੀਂ ਡਾਕੂਮੈਂਟ, ਆਧਾਰ ਕਾਰਡ, ਪੈਨ ਕਾਰਡ ਇੱਥੇ PDF ਬਣਾ ਕੇ ਜਿਹੜਾ ਅਪਲੋਡ ਕਰਾਂਗੇ। ਫਸਟ ਪਾਰਟੀ ਦੇ ਵਿੱਚ ਵੇਚਦਾਰ, ਠੀਕ ਹੈ, ਸੈਕਿੰਡ ਪਾਰਟੀ ਦੇ ਵਿੱਚ ਖਰੀਦਦਾਰ, ਸਾਰਿਆਂ ਦੇ ਜਿਹੜੇ ਇੱਥੇ ਅਪਲੋਡ ਕਰੋਗੇ। ਅਦਰਸ ਡਾਕੂਮੈਂਟ ਦੇ ਵਿੱਚ ਤੁਸੀਂ ਵਿਟਨੈਸ ਦੇ ਜਿਹੜੇ ਇਕੱਠੇ ਡਾਕੂਮੈਂਟ ਸਕੈਨ ਕਰਕੇ ਇੱਥੇ ਅਪਲੋਡ ਕਰ ਸਕਦੇ ਹੋ, ਜਿਵੇਂ ਕਿ ਤੁਹਾਡਾ ਆਇਡੈਂਟੀਫਾਇਰ ਹੋ ਗਿਆ, ਨੰਬਰਦਾਰ ਜਾਂ ਜੋ ਵੀ MC ਵਗੈਰਾ ਹੈ ਉਸ ਦਾ ਆਇਡੈਂਟੀ ਕਾਰਡ ਹੋ ਗਿਆ, ਆਮ ਜੋ ਇੱਕ ਗਵਾਹ ਹੈ ਉਸ ਦਾ ਆਧਾਰ ਕਾਰਡ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਪ੍ਰੂਫ ਆਫ ਓਨਰਸ਼ਿਪ ਦੇ ਵਿੱਚ ਤੁਸੀਂ ਜਮ੍ਹਾਂਬੰਦੀ ਜਾਂ ਤੁਹਾਡੇ ਕੋਲ ਜੋ ਵੀ ਪੁਰਾਣੀ ਰਜਿਸਟਰੀ ਹੈ ਉਹ ਇੱਥੇ ਤੁਸੀਂ ਅਪਲੋਡ ਕਰੋਗੇ। ਜਮ੍ਹਾਂਬੰਦੀ ਵਾਲੇ ਦੇ ਵਿੱਚ ਤੁਸੀਂ ਜਮ੍ਹਾਂਬੰਦੀ ਹੀ ਅਪਲੋਡ ਕਰੋਗੇ। ਇਸ ਤੋਂ ਇਲਾਵਾ ਸਾਰੀਆਂ ਆਪਸ਼ਨਾਂ ਦਿੱਤੀਆਂ ਹੋਈਆਂ ਨੇ, first party PAN card, second party PAN card, ਠੀਕ ਹੈ। ਜੇਕਰ ਕੋਈ ਕੋਰਟ ਕੇਸ ਦੁਆਰਾ ਤੁਸੀਂ ਮਾਲਕ ਬਣੇ, ਉਸ ਦੀ ਇੱਥੇ ਕਾਪੀ ਤੁਸੀਂ ਸਿਲੈਕਟ ਕਰੋਗੇ। ਡੀਡ ਡਾਕੂਮੈਂਟ ਦੇ ਵਿੱਚ ਜੋ ਤੁਸੀਂ ਰਜਿਸਟਰੀ ਲਿਖੀ ਹੈ ਕਿਸ ਟਾਈਪ ਦੀ, ਠੀਕ ਹੈ, ਉਹ ਇਸ 'ਤੇ PDF ਬਣਾ ਕੇ ਇੱਥੇ ਤੁਸੀਂ ਜਿਹੜਾ ਅਪਲੋਡ ਕਰੋਗੇ। ਇੱਕ ਇੱਕ ਕਰਕੇ ਇਹ ਸੌਖੀ ਆਪਸ਼ਨਾਂ ਤੁਸੀਂ ਸਾਰੀਆਂ ਇਸ ਦੇ ਵਿੱਚ PDF ਦੇ ਰੂਪ ਵਿੱਚ ਸਾਰੇ ਡਾਕੂਮੈਂਟ ਅਪਲੋਡ ਕਰਨੇ ਨੇ। ਸਾਈਜ਼ ਤੁਹਾਨੂੰ ਦੱਸਿਆ 500 KB ਤੋਂ ਹੇਠਾਂ ਹੋਣਾ ਚਾਹੀਦਾ ਹੈ। ਸੋ ਸਾਰੇ ਡਾਕੂਮੈਂਟ ਅਪਲੋਡ ਕਰਨ ਤੋਂ ਬਾਅਦ ਸਾਡੇ ਕੋਲ ਇੱਕ ਆਪਸ਼ਨ ਬਚਿਆ ਸੀ, ਜੀ ਆਪਸ਼ਨ, ਪੇਮੈਂਟ ਲਿਖਿਆ ਹੋਇਆ ਜਿੱਥੇ ਤੁਸੀਂ ਦੇਖ ਰਹੇ ਹੋ। ਇਸ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਦੇਖੋਗੇ, ਇੱਥੇ ਜੋ ਅਸੀਂ ਸਟੈਂਪ ਡਿਊਟੀ ਪਰਚੇਜ਼ ਕੀਤੀ ਹੁੰਦੀ ਹੈ, ਸਟਾਮ ਖਰੀਦਿਆ ਹੁੰਦਾ ਹੈ, ਉਸ ਦਾ ਨੰਬਰ ਇੱਥੇ ਫਿਲ ਕਰਨਾ ਹੈ। ਸਾਡੇ ਕੋਲ ਸਾਰੀ ਉੱਪਰ ਡਿਟੇਲ ਬਣੀ ਆ ਚੁੱਕੀ ਹੈ, ਠੀਕ ਹੈ, ਕਿਸ ਕਿਸ ਚੀਜ਼ ਦੇ ਕਿੰਨੇ ਕਿੰਨੇ ਰੁਪਏ ਸਾਡੇ ਇੱਥੇ ਲੱਗੇ ਨੇ। ਸਟੈਂਪ ਡਿਊਟੀ ਦੇ ਵਿੱਚ ਜੇਕਰ ਤੁਸੀਂ ਇੱਥੇ ਸਿਲੈਕਟ ਕਰੋਗੇ ਈ ਸਟੈਂਪ, ਠੀਕ ਹੈ ਜੀ। ਈ ਸਟੈਂਪ ਦੇ ਬਾਅਦ ਤੁਸੀਂ ਉਸ ਦੀ ਡੇਟ ਸਿਲੈਕਟ ਕਰੋਗੇ, ਕਿੰਨੀ ਤਰੀਕ ਨੂੰ ਤੁਸੀਂ ਉਹ ਖਰੀਦਿਆ ਹੋਇਆ ਹੈ, ਠੀਕ ਹੈ। ਉਹ ਡੇਟ ਸਿਲੈਕਟ ਕਰਨ ਤੋਂ ਬਾਅਦ ਜਿਹੜਾ ਤੁਸੀਂ ਉਸ ਦਾ ਸਰਟੀਫਿਕੇਟ ਨੰਬਰ ਹੋਵੇਗਾ ਜੋ ਉਸ 'ਤੇ ਲਿਖਿਆ ਹੁੰਦਾ ਹੈ, ਇੱਥੇ ਫਿਲ ਕਰ ਦੋਗੇ। ਗਲਤ ਹੋ ਜਾਵੇ ਇੱਥੇ ਭਰਨ ਵੇਲੇ ਕੋਈ ਚੱਕਰ ਨਹੀਂ, ਇਹ ਫਿਰ ਤੋਂ ਦੁਬਾਰਾ ਫਿਲ ਹੋ ਜਾਂਦਾ ਹੈ। ਜੇ ਸਟਾਮ ਗਲਤ ਵੀ ਕਈ ਵਾਰੀ ਹੋਰ ਰਜਿਸਟਰੀ 'ਤੇ ਚੜ੍ਹ ਜਾਵੇ ਤਾਂ ਵੀ ਉਹ ਇੱਥੇ ਡਿਲੀਟ ਹੋ ਜਾਂਦਾ ਹੈ, ਪਰ ਫਾਈਲ ਸਬਮਿਟ ਕਰਨ ਤੋਂ ਪਹਿਲਾਂ ਸਭ ਕੁਝ ਤੁਸੀਂ ਐਡਿਟ ਕਰ ਸਕਦੇ ਹੋ, ਬਾਅਦ ਵਿੱਚ ਨਹੀਂ ਕਰ ਸਕਦੇ, ਠੀਕ ਹੈ। ਆਪਣੀ ਪੇਮੈਂਟ ਇੱਥੇ ਵੈਰੀਫਾਈ ਹੋ ਚੁੱਕੀ ਹੈ, ਸਟਾਮ ਜੋ ਸਹੀ ਤਰੀਕੇ ਨਾਲ ਫਿਲ ਹੋ ਚੁੱਕਿਆ ਹੈ। ਲਾਸਟ ਜੋ ਆਪਸ਼ਨ ਬਚਦੀ ਹੈ ਸਿਰਫ ਸਾਡੇ ਕੋਲ, ਉਹ ਹੈ ਫਾਈਲ ਸਬਮਿਸ਼ਨ ਦੀ, ਠੀਕ ਹੈ। ਫਾਈਲ ਸਬਮਿਸ਼ਨ ਕਰਨ ਤੋਂ ਬਾਅਦ ਤੁਸੀਂ ਇੱਥੇ ਆਪਣੇ ਕੋਲ ਡੇਟ ਸਿਲੈਕਟ ਕਰੋਗੇ, ਕਿੰਨੀ ਤਰੀਕ ਨੂੰ ਰਜਿਸਟਰੀ ਕਰਵਾਉਣੀ ਹੈ। ਉਸ ਤੋਂ ਬਾਅਦ ਉਸ ਦੀ ਪੇਮੈਂਟ ਕਰੋਗੇ 500 ਰੁਪਈਆ ਪਰ ਅਪੁਆਇੰਟਮੈਂਟ, ਠੀਕ ਹੈ। ਇਸ ਦੀ 500 ਰੁਪਏ ਫੀਸ ਹੁੰਦੀ ਹੈ, ਉਹ ਕਟਾ ਕੇ ਤੁਹਾਨੂੰ ਜਿਹੜੀ ਡੇਟ ਮਿਲ ਜਾਵੇਗੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ, ਕੁਛ ਨਹੀਂ ਸਮਝ ਆਇਆ ਹੋਵੇ ਤਾਂ ਕਮੈਂਟ ਕਰ ਸਕਦੇ ਹੋ, ਠੀਕ ਹੈ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਟੌਪਿਕ ਦੇ ਉੱਤੇ।